ਅੱਜ ਇੱਥੇ ਖੜੇ ਹਾਂ ਅਸੀਂ, ਤੁਸੀਂ ਪੁੱਛਿਆ ਨਾ ਹੁਣੇ ਜੇ ਕਿ ਇੱਥੇ ਕਿਉਂ ਆਏ ਹੋ ਹਸਪੀਟਲ 'ਚ, ਜਿਹੜੇ ਰਾਤ ਨੂੰ ਔਰ ਸਵੇਰ ਲੈ ਕੇ ਗਏ ਆ, ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣਨੋਂ ਮਨਾ ਕਰਤਾ ਹਸਪੀਟਲ ਨੇ, ਬਰਨਾਲੇ ਵਾਲੇ ਨੇ, ਤਾਂ ਕੀ ਕਰੀਏ, ਕਿੱਥੇ ਜਾਈਏ? ਹੁਣ ਅਸੀਂ ਇੱਥੇ ਆ ਕੇ ਡਾਕਟਰੀ ਲਈ, ਇਹ ਤਾਂ ਪਰਚੀ ਕਟਾਈ, ਇੱਥੇ ਲੇਟੇ। ਹੁਣ ਇਹਨਾਂ ਦਾ ਐਕਸਰੇ ਹੋਊਗਾ, ਜੋ ਪਰਚੀਆਂ ਦੇਤੀਆਂ, ਕੱਲ ਨੂੰ ਹੋਊਗਾ ਔਰ ਅਸੀਂ ਇਹਨਾਂ ਦੇ ਰਿਪੋਰਟ ਵੀ ਕਰਾਵਾਂਗੇ। ਉਹ ਇੱਕ ਕਾਨੂੰਨ ਦੇ ਮੁਤਾਬਕ ਨਵਾਂ ਹੈਗਾ, ਉਹ ਵਕੀਲ ਸਾਹਿਬ ਬੈਟਰ ਦੱਸਣਗੇ, ਮੇਰੇ ਨਾਲ ਨੇ, ਹਾਈ ਕੋਰਟ ਦੇ ਵਕੀਲ ਨੇ। ਇਹ ਇਹਨਾਂ ਤੇ ਕਰਾਂਗੇ। ਔਰ ਨਾਲ ਨਾਲ ਇੱਕ ਗੱਲ ਅਸੀਂ ਕਹਿ ਦਿੰਦੇ ਆ, ਜੇ ਇਹਨਾਂ ਤੇ ਬਣਦੀ ਹੈ ਜੋ ਵੀ ਇਹ- ਜੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲੀ ਕਾਲ ਦੇਵਾਂਗੇ ਔਰ ਇਹ ਇੱਕ ਆਊਟ ਐਂਡ ਰਾਈਟ ਲੜਾਈ ਲੜੀ ਜਾਊਗੀ ਪੁਲਿਸ ਜਾਂ ਤਸ਼ੱਦਦ ਦੇ ਖਿਲਾਫ, ਚਾਹੇ ਉਹ ਮੁੰਡਾ ਨਰਿੰਦਰਦੀਪ ਮਾਰਿਆ ਗਿਆ ਉੱਥੇ, ਚਾਹੇ ਇਹਨਾਂ ਨੇ ਜੋ ਨਕਲੀ ਪੁਲਿਸ ਮੁਕਾਬਲੇ ਬਣਾਏ ਨੇ, ਜਾਂ ਜੋ ਜੋ ਤੱਕ ਹੁਣ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਉਹਦੇ ਤੇ ਇੱਕ ਸਿੱਧੀ ਲੜਾਈ ਲੜੀ ਜਾਊਗੀ ਜਾਂ ਇਹ ਉਹਨਾਂ ਤੇ ਕਾਰਵਾਈ ਕਰਨ। ਔਰ ਕੱਲ ਨੂੰ ਅਸੀਂ ਇਹ ਮੈਡੀਕਲ ਕਰਾ ਕੇ, ਐਕਸ-ਰੇ ਕਰਾ ਕੇ ਉਹ ਵੀ ਕਰ ਦਿਆਂਗੇ। ਔਰ ਜਿਹੜੀ ਐਫ ਆਈ ਆਰ ਅਸੀਂ ਇਹਨਾਂ ਤੇ ਕਰ ਰਹੇ ਹਾਂ, ਉਹ ਤੁਹਾਨੂੰ ਸਿੱਧੂ ਸਾਹਿਬ ਦੱਸ ਦਿੰਦੇ ਨੇ, ਇਹ ਵਕੀਲ ਨੇ ਹਾਈ ਕੋਰਟ ਦੇ, ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ। ਮਾੜਾ ਜਿਹਾ ਲਾਊਡ ਦੱਸਿਓ ਜੀ।
ਇੱਕ ਹੋਰ ਸਵਾਲ ਹੈਗਾ ਵੱਡੇ
ਆ ਇੱਕ ਵਾਰੀ ਆਹ ਦੱਸ ਲੈਣ ਦਿਓ, ਫਿਰ ਤੁਸੀਂ ਪੁੱਛ ਲਿਓ ਜੀ।
ਵੱਡੇ ਸਵਾਲ।
ਇੱਕ ਮਿੰਟ ਬੇਟਾ, ਆਹ ਦੱਸ ਲੈਣ ਦਿਓ, ਫਿਰ ਪੁੱਛ ਲਿਓ। ਦੱਸ ਦਿਓ ਇੱਕ ਵਾਰੀ, ਉੱਚੀ ਦੱਸੋ।
ਇਸ ਤਰ੍ਹਾਂ ਜੀ ਕਿ ਜਦੋਂ ਤੁਹਾਡੇ ਇਹ ਹੁਣ ਜਦੋਂ ਨਵਾਂ ਕਾਨੂੰਨ ਹੈਗਾ, ਨਵਾਂ ਬੀਐਨਐਸਐਸ ਬਣਿਆ, ਉਸ ਤੋਂ ਬਾਅਦ ਦੇ ਵਿੱਚ ਇੱਕ ਪ੍ਰੋਵੀਜ਼ਨ ਆਈ ਹੈ ਕਿ ਜਦੋਂ ਕੋਈ ਵੀ ਬੰਦਾ ਪੁਲਿਸ ਦਾ ਮੁਲਾਜ਼ਮ ਤੁਹਾਡਾ ਉਸ ਥਾਣੇ ਦੇ ਵਿੱਚ ਤੁਸੀਂ ਰਿਪੋਰਟ ਕਰਦੇ ਹੋ, ਨਹੀਂ ਲਿਖਦਾ ਹੈ, ਤਾਂ ਕਿਸੇ ਵੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਤੁਸੀਂ ਜ਼ੀਰੋ ਐਫ ਆਈ ਆਰ ਕਰਾਉਣੀ ਹੋ। ਇੱਥੇ ਅਸੀਂ ਜ਼ੀਰੋ ਐਫ ਆਈ ਆਰ ਕਰਾ ਰਹੇ ਹਾਂਗੇ। ਜੇ ਉਹ ਨਕਾਰ ਤੋਂ ਇਨਕਾਰੀ ਹੁੰਦੇ ਹੈਗੇ ਤਾਂ ਅਸੀਂ ਈ ਐਫ ਆਈ ਆਰ ਜੋ ਨਵਾਂ ਕਾਨੂੰਨ ਉਹਦੇ ਮੁਤਾਬਕ ਜੋ ਇਹਨਾਂ ਨੇ ਦੱਸੀ ਹੈਗੀ ਉਹ ਉਹ ਦੱਸਾਂਗੇ। ਔਰ ਜੋ ਜੋ ਨਾਲ ਕੱਲ੍ਹ ਤੋਂ ਇਹਨਾਂ ਦਾ ਐਕਸਰੇ ਹੋ ਜਾਣਾ ਹੈਗਾ, ਉਹਦੇ ਨਾਲ ਸਾਡਾ ਅਸੀਂ ਫਿਰ ਕੋਰਟ ਦੇ ਅਸੀਂ ਬਾਕੀ ਹਰ ਗੱਲ ਤੁਹਾਨੂੰ ਅਸੀਂ ਦੱਸਦੇ ਅਸੀਂ ਕੀ ਕੀ ਕਾਨੂੰਨ।